ਔਰ ਅਸੀਂ ਧਰਨਾ ਜਾਰੀ ਰਹੂਗਾ ਉਦੋਂ ਤੱਕ ਜਦ ਤੱਕ ਇਹ ਕਾਰਵਾਈ ਨਹੀਂ ਕਰਦੇ।
ਮੁਕੇਸ਼ ਖੁਰਾਨਾ ਜੀ ਵੀ ਸਾਡੇ ਨਾਲ ਮੌਜੂਦ ਨੇ। ਮੁਕੇਸ਼
ਔਰ ਅਸੀਂ ਧਰਨਾ ਜਾਰੀ ਰਹੂਗਾ ਉਦੋਂ ਤੱਕ ਜਦ ਤੱਕ ਇਹ ਕਾਰਵਾਈ ਨਹੀਂ ਕਰਦੇ।
ਮੁਕੇਸ਼ ਖੁਰਾਨਾ ਜੀ ਵੀ ਸਾਡੇ ਨਾਲ ਮੌਜੂਦ ਨੇ। ਮੁਕੇਸ਼
ਅੱਜ ਖੁਰਾਨੇ ਜੀ, ਅੱਜ ਕੀ ਮਾਮਲਾ ਜਿਹੜਾ ਇੱਥੇ ਧਰਨਾ ਲਾਉਣ ਦੀ ਲੋੜ ਪੈ ਗਈ?
ਜੈ ਸ਼੍ਰੀ ਰਾਮ ਜੀ। ਮੈਂ ਮੁਕੇਸ਼ ਖੁਰਾਨਾ, ਇਲੈਕਸ਼ਨ ਮੰਦਰ ਤਾਜਪੁਰ। ਪਿਛਲੇ ਦੋ ਜੈ ਸ਼੍ਰੀ ਰਾਮ, ਸ਼੍ਰੀ ਰਾਮ। ਗੁਰਮਨ ਮਾਨ ਨਾਂ ਦਾ ਸਿੰਗਰ ਆ, ਉਹਨੇ ਅਭੱਦਰ ਟਿੱਪਣੀ ਕੀਤੀ ਆ। ਉਹਦੀ ਅਸੀਂ ਕੰਪਲੇਂਟ ਲੈ ਕੇ ਅੱਜ ਸਵੇਰੇ ਸੱਤ ਨੰਬਰ ਥਾਣੇ ਆਏ ਸੀਗੇ। ਪਹਿਲੇ ਤਾਂ ਅਸੀਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਅਟੈਂਡ ਨਹੀਂ ਕੀਤਾ ਸਾਡਾ। ਫਿਰ ਅਸੀਂ ਥਾਣੇ ਆ ਗਏ। ਥਾਣੇ ਆ ਕੇ ਅਸੀਂ ਆਪਣੀ ਕੰਪਲੇਂਟ ਦਿੱਤੀ ਹੈ ਤੇ ਸਾਡੇ ਨਾਲ ਜਿਹੜੇ ਸੰਗਠਨ ਦੇ ਵਿੱਚ ਆਏ ਨੇ ਸਾਡੇ ਭਰਾ, ਉਹਨਾਂ 'ਚ ਇੱਕ ਜਣੇ ਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਤਾ। ਐਸਐਚਓ ਸਾਹਿਬ ਕਹਿੰਦੇ, ਤੁਸੀਂ ਇੱਥੇ ਨਾਰਾ ਕਿਉਂ ਲਾਇਆ ਜੈ ਸ਼੍ਰੀ ਰਾਮ ਦਾ, ਬਾਹਰ ਚੱਲੋ।
ਜੈ ਸ਼੍ਰੀ ਰਾਮ ਕਹਿਣਾ ਕਿਹੜਾ ਕੋਈ ਗੁਜਰ- ਜੁਰਮ ਹੈ?
ਉਹ ਸਾਨੂੰ ਪਤਾ ਨਹੀਂ ਹੈ, ਥਾਣੇ ਦੇ ਬਾਹਰ ਤਾਂ ਲਿਖਿਆ ਨਹੀਂ ਸੀ। ਜੇ ਲਿਖਿਆ ਹੁੰਦਾ ਸੀ ਸ਼ਾਇਦ ਨਾ ਬੋਲਦੇ। ਪਰ ਸਾਨੂੰ ਅੱਜ ਫੀਲ ਹੋਇਆ ਕਿ ਅਸੀਂ ਭਾਰਤ ਦੇ ਜਿਹੜੇ ਪੰਜਾਬ ਸੂਬੇ 'ਚ ਰਹਿੰਦੇ ਆ, ਇਹ ਸਾਨੂੰ ਪਾਕਿਸਤਾਨ ਤੋਂ ਹੀ ਭੈੜਾ ਹਿੰਦੂਆਂ ਲਈ ਹੋ ਚੁੱਕਾ।
ਜਿੱਦਾਂ ਕਿ ਅਯੋਧਿਆ ਮੰਦਿਰ ਦੀ ਤਿਆਰੀ ਚੱਲਦੀ ਪਈ ਹੈ ਔਰ ਪ੍ਰਧਾਨ ਮੰਤਰੀ ਨੋ- ਨਰਿੰਦਰ ਮੋਦੀ ਜੀ ਦੁਆਰਾ ਬਾਰ-ਬਾਰ ਜੈ ਸ਼੍ਰੀ ਰਾਮ ਦਾ ਜੈਕਾਰਾ ਲਾਇਆ ਜਾਂਦਾ ਹੈ।
ਜੇ ਮੋਦੀ ਸਾਹਿਬ ਸ਼ਾਇਦ ਇੱਥੇ ਆ ਕੇ ਨਾਰਾ ਲਾਉਂਦੇ ਨਾਲ ਚੱਕ ਕੇ ਅੰਦਰ ਬੰਦ ਕਰ- ਬੰਦ ਕਰ ਦੇਣਾ।
ਜਿਹੜੀ ਸੀਟ ਤੇ ਉਹ ਬੈਠੇ, ਇੱਕ ਅਹੁਦੇਦਾਰ ਸੀਟ ਹੁੰਦੀ ਹੈ, ਐਸਐਚਓ ਸਾਹਿਬ ਇੱਕ ਇੱਕ ਤਰ੍ਹਾਂ ਮੁਖੀ ਹੁੰਦੇ ਆ।
ਦੇਖੋ, ਮੁਖੀ ਉਹ ਪੁਲਿਸ ਦੇ ਨੇ, ਪੁਲਿਸ ਥਾਣੇ ਦੇ ਨੇ, ਪਰ ਜੈ ਸ਼੍ਰੀ ਰਾਮ ਤੋਂ ਕੋਈ ਅਲਰਜੀ, ਉਹ ਅਲੱਗ ਗੱਲ ਹੈ।
ਪਰ ਉਹਨਾਂ ਵਾਸਤੇ ਤਾਂ ਸਾਰੇ ਧਰਮ ਇੱਕੋ ਜਿਹੇ ਹੋਣੇ ਚਾਹੀਦੇ।
ਨਹੀਂ, ਧਰਮ ਉਹਨਾਂ ਨੂੰ ਨਹੀਂ ਲੱਗਦਾ ਹੋਣਾ, ਉਹਨਾਂ ਨੇ ਸਾਡੇ ਰਾਮ ਤੋਂ ਪਤਾ ਨਹੀਂ ਉਹਨਾਂ ਨੂੰ ਕੀ। ਸਾਨੂੰ ਪਤਾ ਹੁੰਦਾ ਸੀ ਚੱਲ ਸ਼ਾਇਦ ਨਾ ਕਹਿੰਦੇ। ਇਹ ਤਾਂ ਕਾਰਵਾਈ ਕਰਾਉਣ ਆਏ, ਸ਼ਾਂਤੀਪੂਰਵਕ ਸਾਡੀ ਕਾਰਵਾਈ ਕਰਨ। ਪਰ ਜੈ ਸ਼੍ਰੀ ਰਾਮ ਤੋਂ ਇੰਨੀ ਅਲਰਜੀ ਹੈ, ਸਾਨੂੰ ਨਹੀਂ ਪਤਾ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇੱਕ ਬੰਦੇ ਤੋਂ ਤੁਸੀਂ ਕਾਰਵਾਈ ਕਰਾਉਣ ਆਏ ਹੋ, ਉਲਟਾ ਫੇਰ ਅੱਗੇ ਇੱਕ ਬੇਅਦਬੀ ਫੇਰ ਕਰਤੀ ਉਹਨਾਂ ਨੇ।
ਦੇਖੋ ਜੀ, ਹੁਣ ਰਾਮ ਦੇ ਨਾਲ ਇਹਨਾਂ ਦਾ ਕੀ ਵਿਰੋਧ ਹੈ, ਕੀ ਵੈਰ ਹੈ, ਸਾਨੂੰ ਤਾਂ ਪਤਾ ਨਹੀਂ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਭਗਵਾਨ ਰਾਮ ਦਾ ਨਾਮ ਅਨੇਕਾਂ ਵਾਰ ਹੈਗਾ।
ਇਹ ਤਾਂ ਹੁਣ ਜਦੋਂ ਉੱਚ ਅਧਿਕਾਰੀ ਉਹਨਾਂ ਨੂੰ ਪੁੱਛਣਗੇ ਕਿ ਪ੍ਰਭੂ ਰਾਮ ਬਾਰੇ ਕਿਹਾ ਤੇ ਤੁਸੀਂ ਕਿਉਂ ਗਲ ਪਏ, ਦੱਸਣਗੇ ਉਹਨਾਂ ਨੂੰ, ਸਾਨੂੰ ਤਾਂ ਦੱਸਣ ਰਹੇ ਇਹ।
ਇੱਕ ਉਹ ਸਿੱਖ ਪਰਿਵਾਰ ਤੋਂ ਵੀ ਨੇ ਐਸਐਚਓ ਸਾਹਿਬ, ਤੇ ਗੁਰੂ ਗ੍ਰੰਥ ਸਾਹਿਬ ਵੀ ਸ੍ਰੀ ਰਾਮ ਜੀ ਦਾ ਜ਼ਿਕਰ ਬਾਰ-ਬਾਰ ਹੋ- ਹੋਇਆ ਬਾਣੀ ਦੇ ਵਿੱਚ ਵੀ।
ਦੇਖੋ ਜੀ, ਜਿਹੜਾ ਬੰਦਾ ਗੁਰੂ ਵਾਲਾ ਨਾ, ਉਹ ਤਾਂ ਹਰੇਕ ਧਰਮ ਦਾ ਸਤਿਕਾਰ ਕਰਦਾ ਹੈ, ਫਿਰ ਉਹਨੂੰ ਰਾਮ ਤੋਂ ਥੋੜ੍ਹੀ ਅਲਰਜੀ ਹੋਣੀ ਹੈ।
ਕਿਤੇ ਨਾ ਕਿਤੇ ਵੀ ਅੱਜ ਤੁਹਾਨੂੰ ਇੱਕ ਬੰਦੇ ਦੇ ਕਾਰਵਾਈ ਜਗ੍ਹਾ ਦੋਵਾਂ ਦੀ ਲੋੜ ਪੈ ਗਈ।
ਹੁਣ ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਹੈ, ਅਸੀਂ ਤਾਂ ਸ਼ਾਂਤੀਪੂਰਵਕ ਲੈਟਰ ਦਿੱਤਾ ਕਿ ਇਹਦੇ ਤੇ ਕਾਰਵਾਈ ਕਰੀ ਜਾਵੇ। ਹੁਣ ਸਾਨੂੰ ਤਾਂ ਇਹਨਾਂ ਨੇ ਹੀ ਟਾਰਗੇਟ ਕਰਤਾ ਕਿ ਤੁਸੀਂ ਰਾਮ ਦਾ ਨਾਮ ਕਿਵੇਂ ਲੈਂਦੇ ਹੋ।
ਧਰਨਾ ਕਦੋਂ ਤੱਕ ਜਾਰੀ ਰਹੂਗਾ ਆਪਣਾ?
ਧਰਨਾ ਹੁਣ ਜਾਰੀ ਰਹੂਗਾ ਜੀ ਜਦ ਤੱਕ ਕਾਰਵਾਈ ਨਹੀਂ ਹੁੰਦੀ। ਨਹੀਂ ਤਾਂ ਸਾਰੇ ਮੰਦਰ ਸੰਗਠਨਾਂ ਨੂੰ ਕਹਿਣਾ ਕਿ ਅੱਜ ਆਰਤੀਆਂ ਨਾ ਕਰੋ, ਇਹਨਾਂ ਨੂੰ ਚਾਬੀਆਂ ਦੇ ਦਿਓ ਮੰਦਰਾਂ ਦੀਆਂ, ਇੱਥੇ ਰਾਮ ਦਾ ਨਾਰਾ ਨਹੀਂ ਲੱਗਣ ਦੇ ਰਹੀ ਸਰਕਾਰ।
ਧੰਨਵਾਦ।
ਪ੍ਰਮੋਦ ਜੀ, ਜਿਹੜਾ ਅੱਜ ਇਹ ਮੈਟਰ ਹੈ, ਜਿਹੜਾ ਆਪਾਂ ਧਰਨੇ ਤੇ ਬੈਠੇ, ਕਿਉਂ ਬੈਠੇ ਆ ਜੀ?
ਵੀਰ ਬਜਰੰਗੇ।
ਗੁਰਮੁਖ ਮਾਨ ਨਾਮ ਦਾ ਇੱਕ ਬੰਦਾ ਹੈ, ਬੰਦਾ ਆਪਾਂ ਕਹਿੰਦੇ ਜਾਨਵਰ ਹੀ ਸਮਝ ਲਈਏ, ਜਿਹੜੇ ਬੰਦੇ ਨੂੰ ਇੰਨੀ ਅਕਲ ਨਹੀਂ ਹੈ ਕਿ ਵੀ ਕਿਸੇ ਵੀ ਦੇਵੀ ਦੇਵਤਾ ਦਾ ਅਪਮਾਨ ਕਰਨਾ ਕਿੰਨਾ ਵੱਡਾ ਜੁਰਮ ਹੈ, ਉਹਨੂੰ ਇੰਨਾ ਨਹੀਂ ਪਤਾ ਲੱਗਦਾ। ਕੱਲ੍ਹ ਦਾ ਜੰਮਿਆ ਬੰਦਾ ਉਹ ਹਿੰਦੂ ਦੇਵ ਦੇਵਤਾ ਬਦਨਾਮ ਬਣਾ ਆਪਣਾ ਅਪਮਾਨ ਕਰੀ ਜਾਂਦਾ ਪਿਆ। ਤੇ ਇੱਥੇ ਜਦੋਂ ਸਾਡੇ ਹਿੰਦੂ ਧਰਮ ਦੇ ਸਾਡੇ ਭਰਾ ਇੱਥੇ ਥਾਣੇ ਪਹੁੰਚੇ ਆ, ਸਿਰਫ ਮਕਸਦ ਕੀ ਸੀਗਾ? ਇੱਕ ਐਫ ਆਈ ਆਰ ਦਰਜ ਕਰਾਉਣਾ, ਨਾ ਕਿ ਕਿਸੇ ਨੂੰ ਖਿਲਾਫ ਕੋਈ ਬੋਲਣਾ। ਐਫ ਆਈ ਆਰ ਦਰਜ ਕਰਨ ਨੂੰ ਕਿਹਾ ਐਸ ਐਚ ਓ ਸਾਹਿਬ ਨੂੰ, ਐਸ ਐਚ ਓ ਸਾਹਿਬ ਗਲਤ ਵਰਡਿੰਗ ਬੋਲ ਕੇ ਸਾਡੇ ਬੰਦਿਆਂ ਨੂੰ ਬਾਹਰ ਕੱਢਤਾ। ਇਸ ਕਰਕੇ ਅਸੀਂ ਉਹਦੇ ਧਰਨੇ ਤੇ ਬੈਠੇ ਆ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਇੱਥੋਂ ਹਿੱਲਣਾ ਨਹੀਂ ਹੈਗਾ।
ਇਹ ਹਿੰਦੂ ਕਮਿਊਨਿਟੀ ਦੇ ਇਹਨਾਂ ਦੇਵੀ ਦੇਵਤਿਆਂ ਨੂੰ ਕਿਉਂ ਹੀ ਇਹਨਾਂ ਟਾਰਗੇਟ ਕੀਤਾ ਜਾਂਦਾ ਜੀ?
ਐਕਚੁਅਲ 'ਚ ਕੀ ਚੱਕਰ ਹੈ ਜੀ, ਜਿਹੜੇ ਜਿੰਨੇ ਵੀ ਹਿੰਦੂਵਾਦੀ ਲੋਕ ਨੇ ਉਹ ਸਾਰੇ ਹੀ ਇੱਕ ਸ਼ਾਂਤੀ ਪ੍ਰਸਤ ਲੋਕ ਨੇ। ਬਾਕੀ ਧਰਮਾਂ ਤੁਸੀਂ ਦੇਖ ਲਓ, ਕਿਸੇ ਧਰਮ ਬਾਰੇ ਕੋਈ ਮਾੜਾ ਜਿਹਾ ਖਿਲਾਫ ਬੋਲ ਕੇ ਦੇਖੋ ਦੇਖੋ ਕੋਈ ਵੀ, ਨਾਲ ਹੀ ਸਾਰੀ ਪਬਲਿਕ ਬਾਹਰ ਆ ਜਾਂਦੇ ਆ। ਮੈਂ ਤਾਂ ਆਪਣੇ ਧਰਮ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ ਕਿ ਵੀ ਤੁਸੀਂ ਘੱਟੋ ਘੱਟ ਇੱਕ ਆਪਣੇ ਧਰਮ ਲਈ ਤੇ ਬਾਹਰ ਆਓ। ਕਾਰੋਬਾਰ ਆਪਾਂ ਬਹੁਤ ਕਰ ਲਾਂਗੇ, ਜੇ ਆਪਣਾ ਧਰਮ ਨਹੀਂ ਬਚਣਾ ਤੇ ਆਪਾਂ ਰਹਿ ਕੇ ਕੀ ਕਰਾਂਗੇ? ਧਰਮ ਪਿੱਛੇ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਸ਼ਹੀਦੀ ਦਿਹਾੜਾ ਚੱਲ ਰਿਹਾ, ਜਿਹੜੇ ਆਪਣੇ ਜਿਹੜਾ ਲਾਡਲੇ ਸੀਗੇ ਸ਼ਹੀਦ ਹੋਏ ਸੀਗੇ, ਉਹ ਧਰਮ ਦੇ ਪਿੱਛੇ ਸ਼ਹੀਦ ਹੋਏ ਸੀਗੇ, ਤੁਹਾਨੂੰ ਪਤਾ ਹੀ ਹੈ ਇਸ ਚੀਜ਼ ਦਾ। ਜੇ ਧਰਮ ਨਹੀਂ ਰਹੂਗਾ ਤਾਂ ਆਪਾਂ ਕੀ ਕਰਾਂਗੇ ਰਹਿ ਕੇ ਜੀ? ਧਰਮ ਸਭ ਤੋਂ ਪਹਿਲਾਂ ਫਸਟ ਹੋਣਾ ਚਾਹੀਦਾ ਆਪਣੇ ਲਈ।
ਤੁਹਾਡਾ ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ ਜੀ?
ਜਦ ਤੱਕ ਇਨਸਾਫ ਨਹੀਂ ਮਿਲਦਾ ਜੀ, ਜਦ ਤੱਕ ਐਫ ਆਈ ਆਰ ਦਰਜ ਨਹੀਂ ਹੁੰਦੀ, ਐਸ ਐਚ ਓ ਸਾਹਿਬ ਮਾਫੀ ਨਹੀਂ ਮੰਗਦੇ।
ਧਰਨਾ ਕਿਉਂ ਲਾਇਆ ਗਿਆ, ਕਾਰਨ?
ਮਾਮਲਾ ਜੀ ਇੱਦਾਂ ਹੈ ਜੀ, ਅਸੀਂ ਬਹੁਤ ਸੱਤ ਕੁ ਦਿਨਾਂ ਤੋਂ ਪ੍ਰਸ਼ਾਸਨ ਦੀ ਨਲਾਇਕੀ, ਸਰਕਾਰ ਦੀ ਨਲਾਇਕੀ, ਜਿਹਦਾ ਕਿਸੇ ਨੂੰ ਕੋਈ ਡਰ ਹੀ ਹੈ ਨਹੀਂ, ਔਰ ਹਿੰਦੂਆਂ ਦੇ ਖਿਲਾਫ ਇੰਨੀ ਕੁ ਮਾੜੀ ਸ਼ਬਦਾਵਲੀ ਤੇ ਇੰਨਾ ਮਾੜਾ ਮਾੜੀ ਸੋਚ ਰੱਖਦੇ ਨੇ ਜਿਹੜੇ ਲੋਕ ਕਿ ਉਹਨਾਂ ਨੇ ਆਪਣੇ ਗਾਣੇ ਦੇ ਵਿੱਚ ਦੇਵੀ ਦੇਵਤਾਂ ਦਾ ਦੁਰਉਪਯੋਗ ਕਰਦੇ ਨੇ ਉਹਨਾਂ ਦੇ ਉਹਨਾਂ ਦੇ ਨਾਮ ਦਾ। ਸ਼ਨੀ ਦੇਵ ਨਾਮ ਤੋਂ ਲੈ ਕੇ ਉਹਨੇ ਗਾਣਾ ਬਣਾਇਆ। ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਜਿਹੜੇ ਧਾਰ ਧਾਰਮਿਕ ਬੰਦਾ ਜੇ ਉਹ ਕੋਈ ਗਾਣਾ ਸੁਣ ਲਵੇ, ਕੋਈ ਉਹਨੂੰ ਸਹੀ ਨਹੀਂ ਕਹੂਗਾ ਔਰ ਲੋਕ ਕਹਿਣਗੇ ਕਿ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਅੱਜ ਸਾਡੇ ਕਿਆ ਧਿਆਨ 'ਚ ਖੁਰਾਣਾ ਜੀ ਨੇ ਦੱਸਿਆ ਕਿ ਵੀ ਇੱਦਾਂ ਇੱਦਾਂ ਗਾਣਾ ਆਇਆ, ਅਸੀਂ ਪ੍ਰਸ਼ਾਸਨ 'ਚ ਜਾਣਾ, ਸੱਤ ਨੰਬਰ ਥਾਣੇ ਕੰਪਲੇਂਟ ਦੇਣੀ ਹੈ। ਅਸੀਂ ਸੱਤ ਨੰਬਰ ਥਾਣੇ ਕੰਪਲੇਂਟ ਦੇਣ ਆਏ, ਪੰਜ ਚਾਰ ਸਾਥੀ ਅਸੀਂ ਇਕੱਠੇ ਹੋ ਕੇ। ਜਦੋਂ ਕੰਪਲੇਂਟ ਦਿੱਤੀ, ਐਸਐਚਓ ਸਾਹਿਬ ਨੂੰ ਲੈਟਰ ਫੜਾਈ ਤੇ ਜੈ ਸ਼੍ਰੀ ਰਾਮ ਕਿਹਾ ਤੇ ਐਸਐਚਓ ਸਾਹਿਬ ਨੂੰ ਕਰੰਟ ਲੱਗ, ਐਸਐਚਓ ਸਾਹਿਬ ਨੇ ਸਾਨੂੰ ਬਾਹਰ ਕੱਢਤਾ ਕਿ ਤੁਸੀਂ ਬਾਹਰ ਚੱਲੋ। ਸਾਨੂੰ ਨਹੀਂ ਪਤਾ ਲੱਗਿਆ ਕਿ ਉਹਨੇ ਮਿਸਬੀਹੇਵ ਕਿਉਂ ਕੀਤਾ। ਤੁਹਾਡੀ ਮੀਡੀਆ ਵਾਲਿਆਂ ਨੇ ਇੱਕ ਨੇ ਆ ਕੇ ਜਦ ਉਹਨਾਂ ਦੀ ਇੰਟਰਵਿਊ ਲਈ ਤੇ ਉਹ ਇੰਟਰਵਿਊ 'ਚ ਕਹਿ ਰਹੇ ਨੇ ਕਿ ਵੀ ਇਹਨਾਂ ਨੇ ਜੀ ਜੈ ਸ਼੍ਰੀ ਰਾਮ ਦਾ ਨਾਰਾ ਲਾਤਾ ਜੀ, ਤਾਂ ਮੈਂ ਇਹਨਾਂ ਨੂੰ ਬਾਹਰ ਕੱਢਿਆ। ਸਾਨੂੰ ਕਿਹਾ ਕਿ ਤੁਸੀਂ ਸੜਕਾਂ ਤੇ ਬੈਠੋ, ਸੜਕਾਂ ਤੁਹਾਡੇ ਲਈ ਬਣੀਆਂ ਨੇ।
ਜੈ ਸ਼੍ਰੀ ਰਾਮ ਕਹਿਣਾ ਕਿਹੜਾ ਗੁਨਾਹ ਹੈ ਕੋਈ?
ਦੇਖੋ, ਇਹ ਗੁਨਾਹ ਤਾਂ ਇਹ ਤਾਂ ਐਸਐਚਓ ਸਾਹਿਬ ਦੱਸਣਗੇ ਕਿ ਪਰ ਸਾਨੂੰ ਗੁਨਾਹ ਨਹੀਂ। ਅਸੀਂ ਤਾਂ ਹੁਣ ਦੋ ਘੰਟੇ ਤੋਂ ਜੈ ਸ਼੍ਰੀ ਰਾਮ ਦੇ ਨਾਰੇ ਦੇ ਨਾਲ ਬੈਠੇ ਹਾਂ। ਸਾਡੇ ਸਾਡੇ ਭਗਵਾਨ ਨੇ ਸ਼੍ਰੀ ਰਾਮ, ਅਸੀਂ ਅਸੀਂ ਦਿਨ ਦੀ ਸ਼ੁਰੂਆਤ ਉਹਨਾਂ ਦੇ ਨਾਮ ਤੋਂ ਕਰਦੇ ਹਾਂ। ਤੇ ਕੋਈ ਵੀ ਬੰਦਾ, ਗੁਰਬਾਣੀ ਦੇ ਵਿੱਚ ਵੀ ਰਾਮ ਦਾ ਜ਼ਿਕਰ ਹੈ, ਹਰ ਧਰਮ ਧਾਰਮਿਕ ਬੰਦਾ, ਕੋਈ ਵੀ ਕਿਸੇ ਦੇ ਧਾਰਮਿਕ ਨਾਮ ਤੋਂ ਕਿਸੇ ਨੂੰ ਪਰਹੇਜ਼ ਨਹੀਂ। ਅਸੀਂ ਸਤਿ ਸ਼੍ਰੀ ਅਕਾਲ ਕਹਿੰਦੇ ਹਾਂ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਹਾਂ, ਹਰ ਧਰਮ ਦੇ ਨਾਲ ਆ। ਪਰ ਐਸਐਚਓ ਨੂੰ ਇੰਨਾ ਮਾੜਾ ਲੱਗਿਆ ਕਿ ਮੈਂ ਇਸ ਗੱਲ
ਐਸਐਚਓ ਇੱਕ ਆਮ ਨਾਗਰਿਕ ਨਾ ਹੋ ਕੇ ਇੱਕ ਸੀਟ ਤੇ ਅਹੁਦੇਦਾਰ ਬੰਦਾ ਹੈ ਕਿ ਉਹ ਇੱਦਾਂ ਦੇ ਵਰਡਿੰਗ।
ਐਸਐਚਓ ਨੂੰ ਸ਼ਰਮ ਆਣੀ ਚਾਹੀਦੀ ਹੈ। ਉਹਦੇ ਕੋਲ ਤਾਕਤ ਹੈ, ਉਹਦੇ ਕੋਲ ਕੁਰਸੀ ਆਮ ਜਨਤਾ ਦੀ ਹੈ। ਇਹ ਐਸਐਚਓ ਸਾਹਿਬ, ਇਹ ਤੁਹਾਡੀ ਆਪਦੀ ਪਰਸਨਲ ਜਾਇਦਾਦ ਨਹੀਂ ਹੈ ਉਹ ਕੁਰਸੀ। ਤੁਸੀਂ ਅੱਜ ਬੈਠੋ, ਕੱਲ ਕੋਈ ਹੋਰ ਬੈਠੂਗਾ, ਪਰਸੋਂ ਕੋਈ ਹੋਰ ਆਊਗਾ, ਕੱਲ ਕੋਈ ਹੋਰ ਸੀ। ਤੁਸੀਂ ਆ ਕੇ ਉਸ ਕੁਰਸੀ ਤੇ ਸਾਡੇ ਨਾਲ ਸਾਨੂੰ ਬਿਠਾ ਕੇ ਆਸ਼ਵਾਸਨ ਦਿੰਦੇ ਕਿ ਵੀ ਭਾਰਦਵਾਜ ਜੀ, ਵੀ ਅਸੀਂ ਤੁਸੀਂ ਬੈਠੋ, ਅਸੀਂ ਕਾਰਵਾਈ ਕਰਾਂਗੇ ਉਸ ਮਾੜੇ ਬੰਦੇ ਸਿੰਗਰ ਦੇ ਨਾਲ। ਪਰ ਉਹਨਾਂ ਨੇ ਇਹ ਆਸ਼ਵਾਸਨ ਕੀ ਦਿੱਤਾ, ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ।
ਧਰਨਾ ਕਦੋਂ ਤੱਕ ਜਾਰੀ ਰਹੂਗਾ?
ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦ ਤੱਕ ਸਿੰਗਰ ਤੇ ਤੇ ਐਸਐਚਓ ਸਾਹਿਬ ਤੇ ਕਾਰਵਾਈ ਨਹੀਂ।
फिरोज जी, आप धरने पर बैठे हो, क्या मामला है?
मैं फिरोज मास्टर, हाउसिंग लेबर प्रधान, पंजाब स्टेट और माइनॉरिटी मोर्चा जिला अध्यक्ष, बीजेपी पार्टी, डिस्ट्रिक्ट लुधियाना। आज जो सात नंबर डिवीजन ताजपुर रोड जहां पे धरना लगा हुआ है, वो इस करके लगा हुआ है कि एक सिंगर ने महाराज शनि महाराज जी के बारे में गलत बयानबाजी किया, गलत टिप्पणी किया। उन्होंने कहा शनि महाराज को मैं दब के रखता हूँ। अरे बड़े बड़े भगवान उनसे डर जाते हैं जब शनि महाराज क्रोध होते हैं तो तो इसकी क्या औकात है कि ये दब के रखे उनको आ? तो यहाँ पर जो है शनि न्याय पीठ का जो है ये क्या नाम है अध्यक्ष खुराना जी ताजपुर रोड के, उन्होंने आगे कंप्लेन करने के लिए कि भाई इसके खिलाफ कंप्लेन करो। उनके नाल एक मीडिया भी था, उसका कैमरा ले लिया एसएचओ ने और कंप्लेन नहीं किया और कहा कि जाओ बाहर जाओ, रोड पे जाके बैठो। तो उनको थाने से बाहर निकाल दिया। तो इस करके हम लोग रोड पे बैठे हैं। कानून प्रशासन प्रशासन जो होता है हम लोगों के सेवा के लिए होता है और पुलिस तो ऐसे भी पब्लिक सर्वेंट है और पब्लिक के लिए है ना पुलिस को नियुक्त किया गया है कि पब्लिक की दुख सुख का आ, सुने, उसको इंसाफ मिले।
खुराना जी का कहना है कि अंदर जब जय श्री राम का नारा लाया, एसएचओ साहब ने विरोध किया उसका, इस बारे में क्या कहना है?
देखिए, मैं मानता हूं कि कई जगह पर जो है नारे नहीं लगाना चाहिए, लेकिन चलो अगर लगा दिया, भगवान के नाम का नारा लगा दिया, तो ये थोड़ी है कि आप पर्चा दर्ज नहीं करोगे, आप थाने से बाहर निकाल दोगे। उनको आप समझा दो कि हाँ भाई थाने के अंदर में जय श्री राम का नारा नहीं लगाओ, तो वो समझ जाते हो, कोई बात नहीं, लेकिन आप उसको आश्वासन तो दो।
आप तो वन वन पक्ष में आप आ गए, सीधे जो है आप बोल दिए कि भाई जो है बाहर चलो, रोड पे जाके बैठो। तो हम लोग रोड पे बैठे हैं। जब तक इंसाफ नहीं मिलेगा, हम लोग सभी समाज के लोग, चाहे वो हिंदू हो, मुस्लिम हो, सिख हो, ईसाई हो, किसी भी धर्म जाति से मतलब नहीं है। हमें सिर्फ भगवान से मतलब है, खुदा से मतलब है, गॉड से मतलब है, ईश्वर से मतलब है। हमको उनके आस्था को जो ठेस पहुंचाया है उनके खिलाफ कार्रवाई करें, नहीं करेगा तो एस एच ओ को भी सस्पेंड कराएंगे और कार्रवाई तो होगी।
ਹਿੰਦੂ ਸੰਗਠਨਾਂ ਨੇ ਕਿਸੇ ਸਿੰਗਰ ਦੇ ਉੱਤੇ ਕੋਈ ਗਾਣਾ ਗਲਤ ਗਾਣ ਦੇ ਇਲਜ਼ਾਮ ਲਗਾਏ ਨੇ ਤੇ ਕੀ ਉਹਦੇ ਤੇ ਕਾਰਵਾਈ ਹੋ ਰਹੀ ਹੈ ਤੇ ਕੀ ਅੱਜ ਆਏ ਸੀ ਕਿ ਤੁਹਾਨੂੰ ਦਰਖਾਸਤ ਦੇ ਕੇ?
ਇੱਕ ਅਖਿਲ ਭਾਰਤੀ ਸਨਾਤਨ ਅਖਾੜਾ ਵੱਲੋਂ ਇੱਕ ਦਰਖਾਸਤ ਸਾਨੂੰ ਆਈ ਹੈਗੀ ਹੈ। ਗੁਰਮੀਤ ਮਾਨ ਸਿੰਗਰ ਆ, ਉਹਦੇ ਖਿਲਾਫ ਇਹਨਾਂ ਨੇ ਦਰਖਾਸਤ ਦਿੱਤੀ ਹੈਗੀ ਆ ਵੀ ਉਹ ਜਿਹੜਾ ਹੈਗਾ ਗਾਣਾ ਗਾਇਆ ਜਿਹੜਾ ਉਹਨਾਂ ਨੇ ਰਿਲੀਜ਼ ਕੀਤਾ ਗਾ, ਉਸ ਕਰਕੇ ਸਾਡੀ ਹੈਗੀ ਹੈਗੀ ਹੈ ਭਾਵਨਾ ਨੂੰ ਠਾਸ ਠੇਸ ਪਹੁੰਚੀ ਹੈ। ਉਸ ਸੰਬੰਧੀ ਦਰਖਾਸਤ ਅਸੀਂ ਇਹਨਾਂ ਤੋਂ ਨੇ ਸਾਨੂੰ ਦੇ ਦਿੱਤੀ ਗਈ, ਅਸੀਂ ਉਹਦੀ ਪੜਤਾਲ ਕਰ ਰਹੇ ਹਾਂ। ਜੋ ਪੜਤਾਲ 'ਤੇ ਜੋ ਵੀ ਕਾਰਵਾਈ ਹੋਏਗੀ, ਅਸੀਂ ਉਸ ਮੁਤਾਬਕ ਕਾਰਵਾਈ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇੱਕ ਇਹਨਾਂ ਨੇ ਜਿਹੜੇ ਹਿੰਦੂ ਸੰਗਠਨਾਂ ਦੇ ਵੱਲੋਂ ਨਾ ਅ, ਥਾਣੇ ਦੇ ਬਾਹਰ ਤੁਹਾਡੇ ਧਰਨਾ ਲਗਾਇਆ ਤੇ ਉਹ ਕਹਿ ਰਹੇ ਕਿ ਅਸੀਂ ਐਸਐਚਓ ਕੋਲ ਆਪਣੀ ਕੰਪਲੇਨ ਲੈ ਕੇ ਗਏ ਸੀਗੇ ਤੇ ਸਾਨੂੰ ਉਹਨਾਂ ਵੱਲੋਂ ਜਿਸ ਤਰ੍ਹਾਂ ਕਿਹਾ ਗਿਆ ਕਿ ਤੁਸੀਂ ਬਾਹਰ ਸੜਕਾਂ 'ਤੇ ਬੈਠੋ, ਅਸੀਂ ਤੁਹਾਡੀ ਕੋਈ ਕੰਪਲੇਨ, ਇਸ ਤਰ੍ਹਾਂ ਦੇ ਦੋਸ਼ ਲਗਾ ਰਹੇ ਤੁਹਾਡੇ ਉੱਤੇ।
ਐਕਚੁਅਲੀ ਦੋ ਦਰਖਾਸਤ ਦੇ ਗਏ ਆ, ਪਰ ਦਰਖਾਸਤ ਉਹਨਾਂ ਨੂੰ ਬਾਹਰ ਦਾ ਕਿਹਾ ਗਿਆ ਉਹਨਾਂ ਨੂੰ ਵੀ ਤੁਸੀਂ ਜਾਓ, ਦਰਖਾਸਤ ਥੋੜ੍ਹੀ ਲੈ ਲਈ ਹੈ ਅਸੀਂ। ਅੰਦਰ ਆ ਕੇ ਉਹ ਥਾਣੇ ਦੇ ਵਿੱਚ ਨਾਅਰੇਬਾਜ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਇਸ ਕਰਕੇ ਉਹਨਾਂ ਨੂੰ ਰੋਕਿਆ ਗਿਆ। ਅਜਿਹਾ ਕੋਈ ਗੱਲ ਨਹੀਂ ਆ ਵੀ ਇੱਥੇ ਥਾਣੇ ਦੇ ਅੰਦਰ ਆ ਕੇ ਤੁਸੀਂ ਬਾਊਂਡਰੀ ਦੇ ਵਿੱਚ ਆ ਕੇ, ਬਿਲਡਿੰਗ ਦੇ ਵਿੱਚ ਆ ਕੇ ਕੋਈ ਨਾਅਰੇਬਾਜ਼ੀ ਨਹੀਂ ਕਰ ਸਕਦੇ।
ਸਰ, ਜਿਹੜੀ ਉਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਤੇ ਉਸ ਸੰਬੰਧੀ ਕਾਰਵਾਈ ਕੀਤੀ ਗਈ?
ਉਸ 'ਤੇ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਔਨ ਮੈਰਿਟ, ਉਸ ਮੁਤਾਬਕ ਕਾਰਵਾਈ ਹੋਏਗੀ।
ਠੀਕ ਹੈ, ਠੀਕ।